ਸਤਿਕਾਰਯੋਗ ਸਾਥੀਓ, ਅੱਜ ਪੰਜ ਤਰੀਕ ਨੂੰ ਦੋਹਾਂ ਮੰਚਾਂ ਵੱਲੋਂ, ਪੀਐਸਈਬੀ ਜੁਆਇੰਟ ਫੋਰਮ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ, ਜੋ ਪਿਛਲੇ ਸ- ਸਮੇਂ ਦੇ ਵਿੱਚ ਉਨੱਤੀ ਇੱਕ ਨੂੰ ਸਾਂਝੇ ਤੌਰ ਤੇ ਬਿਜਲੀ ਮੁਲਾਜ਼ਮਾਂ ਦੀਆਂ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਸੀਗੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਆਪਣਾ ਮੰਗ ਪੱਤਰ ਜਿਹੜਾ ਇੱਥੋਂ ਦੇ ਏਐਮ ਸਾਹਿਬ ਨੂੰ ਸੌਂਪਿਆ ਸੀਗਾ, ਪਰ ਬਹੁਤ ਸਮਾਂ ਬੀਤ ਜਾਣ ਦੇ ਬਾਅਦ ਵੀ ਉਸ ਮੰਗ ਪੱਤਰ ਤੇ ਕੋਈ ਵਿਚਾਰ ਚਰਚਾ ਇਹਨਾਂ ਨੇ ਜ਼ਰੂਰੀ ਨਹੀਂ ਸਮਝੀ। ਉਹਦੇ ਵਿੱਚ ਜਿਹੜੀਆਂ ਸਾਡੀਆਂ ਅਹਿਮ ਮੰਗਾਂ, ਉਹ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦਾ ਹੋਵੇ, ਉਹ ਵੇਜ ਜੋ ਸਾਡੇ ਸਕੇਲ ਰਿਵਾਈਜ਼ ਹੋਏ ਨੇ ਉਹਨਾਂ ਦੇ ਵਿੱਚ ਊਣਤਾਈਆਂ ਰਹਿ ਗਈਆਂ ਹੋ ਜਿਹੜੀਆਂ, ਉਹਨਾਂ ਨੂੰ ਦੂਰ ਕਰਨ ਦਾ ਮਾਮਲਾ ਹੋਵੇ, ਉਹ ਡੀਏ ਦਾ ਮਾਮਲਾ ਹੋਵੇ, ਉਹ ਬੱਚੇ ਜਿਹੜੇ ਸੱਤ ਵੀਹ ਤੋਂ ਪਹਿਲਾਂ ਭਰਤੀ ਹੋਏ ਆ ਉਹਨਾਂ ਤੇ ਸੈਂਟਰ ਦਾ ਸਕੇਲ ਥੋਪਣ ਦੀ ਗੱਲ ਹੋਵੇ, ਇਸ ਤਰ੍ਹਾਂ ਦੀਆਂ ਅਨੇਕਾਂ ਚਾਲੀ ਮੰਗਾਂ ਨੇ। ਪਰ ਅੱਜ ਸੀਐਮ ਸੀਐਮਡੀ ਬਲਦੇਵ ਸਿੰਘ ਸਰਾਂ ਨਾਲ ਬੜੀ ਸਾਰਥਕ ਗੱਲ ਹੋਣ ਦੇ ਬਾਵਜੂਦ ਵੀ ਉਹ ਟਾਲ ਮਟੋਲ ਦੀ ਨੀਤੀ ਦੇ ਵਿੱਚ, ਔਰ ਉਹ ਜੋ ਸਰਕਾਰ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਹਦਾਇਤਾਂ ਸੀਗੀਆਂ ਵੀ ਮੁਲਾਜ਼ਮਾਂ ਨੂੰ ਇਹਨਾਂ ਨੂੰ ਕਿਵੇਂ ਨੱਪ ਕੇ ਰੱਖਣਾ, ਪੰਜਾਬ ਦੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ ਕਿਵੇਂ ਨੱਪ ਕੇ ਰੱਖਣਾ, ਪੰਜਾਬ ਦੇ ਅੰਦਰ ਬੋਲਣ ਵਾਲੇ ਲੋਕਾਂ ਨੂੰ ਕਿਵੇਂ ਦਬਾਇਆ ਔਰ ਦੱਬਿਆ ਔਰ ਕੁਚਲਿਆ ਜਾਵੇ, ਇਹ ਸਾਰੀ ਮੀਟਿੰਗ ਦੇ ਵਿੱਚ ਸਾਨੂੰ ਉਹਨਾਂ ਦੀ ਜਿਹੜੀ ਸ਼ੈ- ਸ਼ੈਲੀ ਸੀਗੀ ਗੱਲਬਾਤ ਕਰਨ ਦੀ, ਉਹ ਤੋਂ ਪ- ਮਹਿਸੂਸ ਹੋ ਰਿਹਾ ਸੀਗਾ। ਔਰ ਸਾਥੀਓ, ਬੜੇ ਜੁਆਇੰਟ ਫੋਰਮ ਨੇ ਤੇ ਏਕਤਾ ਮੰਚ ਦੇ ਲੀਡਰ ਸਾਹਿਬਾਨਾਂ ਨੇ ਇੱਕ ਸ਼ਾਰਟ ਗਰੁੱਪ ਦੇ ਤੌਰ ਤੇ ਬਲਦੇਵ ਸਿੰਘ ਸੀਐਮਡੀ ਸਰਾਂ ਸਾਹਿਬ ਨੂੰ ਫੇਰ ਮਿਲਣ ਦੀ ਕੋਸ਼ਿਸ਼ ਕੀਤੀ ਡੈਪੂਟੇਸ਼ਨ ਤੇ, ਪਰ ਉਹ ਹੈਂਕੜ ਸ਼ਾਹੀ ਰਵੱਈਆ ਅਖਤਿਆਰ ਕਰਦਾ ਹੋਇਆ ਉਹਦੇ ਵੱਲੋਂ ਟਾਈਮ ਨਹੀਂ ਦਿੱਤਾ ਗਿਆ ਔਰ ਉਹ ਆਪਣੀ ਗੱਡੀ ਲੈ ਕੇ ਔਰ ਇਹਨਾਂ ਮੁਲਾਜ਼ਮਾਂ ਨੂੰ ਇਗਨੋਰ ਸਮਝ ਕੇ ਔਰ ਇੱਥੋਂ ਚਲ ਗਿਆ। ਔਰ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ, ਇਹ ਤੁਹਾਨੂੰ ਦੱਬਣਗੇ, ਕੁੱਟਣਗੇ। ਜਿਹੜੇ ਲੋਕ ਕਹਿੰਦੇ ਸੀਗੇ ਅਸੀਂ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਉਣਾ, ਲੋਕਾਂ ਦੀ ਮਜ਼ਦੂਰੀ ਦਾ ਮੁੱਲ ਉਹਨਾਂ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਨਾਂ ਦੀ ਜੇਬ ਵਿੱਚ ਪਾਣਾ, ਔਰ ਜਿਹੜੇ ਸਾਡੇ ਬੱਚੇ ਨੇ, ਇੱਥੋਂ ਦੇ ਕੁਆਲੀਫਾਈਡ ਬੱਚੇ ਨੇ, ਜਿਨ੍ਹਾਂ ਦਾ ਫੰਡਾਮੈਂਟਲ ਰਾਈਟਸ ਹੈ ਕਿ ਉਹਨਾਂ ਦਾ ਮੌਲਿਕ ਅਧਿਕਾਰ ਹੈ ਇੱਥੇ ਨੌਕਰੀ ਕਰਨੀ, ਆਪਣੀ ਐਜੂਕੇਸ਼ਨ ਤੋਂ ਬਾਅਦ ਆਪਣਾ ਸੈਟਲਮੈਂਟਾਂ ਕਰਨੀਆਂ, ਉਹ ਵਿਦੇਸ਼ਾਂ ਵੱਲ ਵਹੀਰਾਂ ਘੱਤ ਰਹੇ ਨੇ। ਉਹਨਾਂ ਲੋਕਾਂ ਵੱਲ ਕੋਈ ਧਿਆਨ ਨਹੀਂ। ਇਹ ਕਮੇਡੀਅਨ ਦੀ ਸਰਕਾਰ, ਲਾਰੇ ਲੱਪਿਆਂ ਦੀ ਸਰਕਾਰ ਔਰ ਮੈਨੇਜਮੈਂਟ ਉਸੇ ਲਾਈਨ ਤੇ ਚੱਲਦੀ ਹੋਈ ਔਰ ਮ- ਮੁਲਾਜ਼ਮਾਂ ਨੂੰ ਇਗਨੋਰ ਕਰ ਰਹੀ ਹੈ ਔਰ ਧੱਕੇਸ਼ਾਹੀ ਕਰ ਰਹੀ ਹੈ। ਇਹਦੇ ਇਹਦੇ ਦੇ ਵਿੱਚ ਮੈਂ ਸਮੂਹ ਪੰਜਾਬ ਦੇ ਮੁਲਾਜ਼ਮ ਸਾਥੀਆਂ ਨੂੰ, ਮੁਲਾਜ਼ਮ ਵਰਗ ਨੂੰ, Pspcl ਤੇ T S P C L ਦੇ ਮੁਲਾਜ਼ਮ ਸਾਥੀਆਂ ਨੂੰ ਕੱਲ੍ਹ ਨੂੰ ਛੇ ਤਰੀਕ ਦਾ ਧਰਨਾ ਜਿਹੜਾ ਪਟਿਆਲਾ ਹੈੱਡ ਆਫਿਸ ਦੇ ਸਾਹਮਣੇ ਹੈ, ਉਹਨੂੰ ਪੁਰਜੋਰ ਇਮਾਨਦਾਰੀ ਦੇ ਨਾਲ ਬੱਚਿਆਂ ਦੇ ਸਮੇਤ ਔਰ ਪੂਰੀ ਆਪਣੀ ਮੈਂਬਰਸ਼ਿਪ ਹੈ ਜਿਹੜੀ ਜਥੇਬੰਦੀਆਂ ਦੀ, ਦੋਹਾਂ ਮੰਚਾਂ ਦੀ, ਉਹ ਇੱਥੇ ਲਿਆ ਕੇ ਇਹਨਾਂ ਦੇ ਨੱਕ 'ਚ ਦਮ ਕੀਤਾ ਜਾਵੇ ਔਰ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਸ਼ਾਨਦਾਰ ਤਰੀਕੇ ਨਾਲ, ਸ਼ਾਂਤਮਈ ਢੰਗ ਨਾਲ ਕੀਤਾ ਜਾਵੇ ਤੇ ਆਪਣੀ ਗੱਲ ਹੈ ਜਿਹੜੀ ਉਹ ਲੋਕ ਕਚਹਿਰੀ 'ਚ ਜਾਵੇ ਔਰ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਪੁੱਛਣ ਵੀ ਜਿਹੜੇ ਡੈਮੋਕ੍ਰੇਸੀ ਦੇ ਅੰਦਰ ਤੁਸੀਂ ਹੁਣ ਪਾਰਲੀਮੈਂਟ 'ਚ ਜਾਣਾ ਹੈ, ਕਿਆ ਇਹ ਲੋਕ ਜਿਨ੍ਹਾਂ ਦੇ ਹੱਕ ਵਾਜਬ ਨੇ ਤੁਸੀਂ ਉਸ ਉਹਨਾਂ ਨੂੰ ਪੂਰਾ ਕੀਤਾ ਹੈ? ਤੁਸੀਂ ਅੱਜ ਪਿੰਡਾਂ 'ਚ ਆ ਰਹੇ ਹੈ, ਕਸਬਿਆਂ 'ਚ ਆ ਰਹੇ ਹੈ, ਸ਼ਹਿਰਾਂ 'ਚ ਆ ਰਹੇ ਹੈ, ਉਹਨਾਂ ਨੂੰ ਕੁਐਸਚਨ ਕੀਤਾ ਜਾਵੇ। ਜਦੋਂ ਕਿ ਬਿਜਲੀ ਬੋਰਡ ਇੱਕ ਬਹੁਤ ਵੱਡੀ ਇੰਡਸਟਰੀ ਹੈ, ਇਹ ਛੋਟੀ ਗੱਲ ਨਹੀਂ ਹੈ। ਇੱਥੋਂ ਦਾ ਜਿਹੜਾ ਮਾਹੌਲ ਹੈ, ਇੱਥੋਂ ਦਾ ਕੰਮ ਹੈ, ਉਹ ਸ਼ਾਂਤ ਰਹਿਣਾ ਚਾਹੀਦਾ ਹੈ, ਤਾਂ ਹੀ ਜਿਹੜਾ punjab ਹੈ ਔਰ ਹਿੰਦੁਸਤਾਨ ਹੈ ਉਹ ਤਰੱਕੀ ਕਰ ਸਕਦਾ ਹੈ। ਨੈਕਸਟ ਤੇਰਾਂ ਤਰੀਕ ਦਾ ਪ੍ਰੋਗਰਾਮ, ਤੇਰਾਂ ਤਿੰਨ ਦਾ ਸੰਗਰੂਰ ਸ਼ਹਿਰ ਦੇ ਵਿੱਚ bhagwant mann ਸੀਐਮ ਸਾਹਿਬ ਦੇ ਸ਼ਹਿਰ ਦੇ ਵਿੱਚ ਆਪਾਂ ਮਾਰਚ ਕਰਨਾ ਹੈ। ਉਹਦੇ ਵਿੱਚ ਵੀ ਮੈਂ ਬੇਨਤੀ ਕਰਦਾ ਵੀ ਬੱਚਾ ਬੱਚਾ ਜਿਹੜਾ ਹੈ ਉਹ ਬੱਚਿਆਂ ਸਣੇ ਵੀ ਪਹੁੰਚੋ ਔਰ ਅਸੀਂ ਆਪਣਾ ਜਿਹੜਾ ਪ੍ਰੋਟੈਸਟ ਉਹ ਕਾਮਯਾਬ ਕਰ ਸਕੀਏ। ਧੰਨਵਾਦ ਸਰ।
ਬਸ ਸਾਥੀਓ, ਲਗਭਗ ਸਾਰੀ ਗੱਲ ਆ ਗਈ ਆ ਤੇ ਜਿਹੜੇ ਸਾਥੀ ਅੰਦਰ ਸੀ ਉਹਨਾਂ ਨੂੰ ਤੇ ਪਤਾ, ਜਿਹੜੇ ਅੰਦਰ ਨਹੀਂ ਸਾਥੀ ਗਏ ਆ, ਭੈਣਾਂ ਇਹ ਸਾਡੀਆਂ, ਇਹ ਸਾਨੂੰ ਜਦੋਂ ਜਾਣ ਲੱਗੀਆਂ ਤੇ ਇਹ ਮਿਲ ਪਈਆਂ ਤੇ ਇਹਨਾਂ ਦਾ ਮਸਲਾ ਇਹ ਕਹਿੰਦੇ ਸਾਡੀ ਵੀ ਉੱਥੇ ਗੱਲ ਕਰਿਓ। ਹੁਣ ਅਸੀਂ ਬਾਹਰ ਆਏ ਆ, ਇਹਨਾਂ ਦੇ ਮਨ 'ਚ ਸੀਗਾ ਵੀ ਸ਼ਾਇਦ ਵੀ ਉੱਥੇ ਕੋਈ ਹੋਈ ਹੋਏਗੀ ਚਰਚਾ, ਲੇਕਿਨ ਅਸੀਂ ਸਮਝਦੇ ਹਾਂ ਵੀ ਮੈਨੇਜਮੈਂਟ ਦਾ ਰਵੱਈਆ ਠੀਕ ਨਹੀਂ ਹੈਗਾ ਤੇ ਉਹ ਸਾਨੂੰ ਦਬਾਉਣਾ ਚਾਹੁੰਦੇ ਆ ਕਿ ਧਰਨੇ ਮੁਜ਼ਾਹਰੇ ਬੰਦ ਕਰੋ। ਉਹ ਤਾਂ ਅਸੀਂ ਕਿਹਾ ਵੀ ਧਰਨੇ ਮੁਜ਼ਾਹਰੇ ਕੋਈ ਸਾਡਾ ਸ਼ੌਂਕ ਨਹੀਂਗਾ ਜਾਂ ਸਾਨੂੰ ਇਹ ਕੋਈ ਸਸਤੇ ਨਹੀਂ ਪੈਂਦੇ। ਸਾਡਾ ਲੱਖਾਂ ਰੁਪਈਆ ਧਰਨਿਆਂ ਤੇ ਮੁਜ਼ਾਹਰਿਆਂ ਤੇ ਲੱਗਦਾ, ਖੱਜਲ ਖਰਾਬੀ ਮੁਲਾਜ਼ਮ ਦੀ ਹੁੰਦੀ ਆ। ਸਵੇਰੇ ਤੜਕੇ ਉੱਥੋਂ ਕਿੱਥੋਂ ਗੁਰਦਾਸਪੁਰ ਤੋਂ, ਕਿੱਥੇ ਮਾਨਸਾ ਤੋਂ, ਬਠਿੰਡੇ ਤੋਂ ਲੋਕਾਂ ਨੇ ਚੱਲਣਾ, ਤਾਂ ਇੱਥੇ ਆ ਕੇ ਮੁੜ ਕੇ ਘਰਾਂ ਨੂੰ ਵਾਪਸ ਰਾਤ ਨੂੰ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਲੋਕਾਂ ਨੂੰ ਵੱਜਦੇ ਆ। ਤੇ ਇਹ ਲੇਕਿਨ ਜੋ ਹੁਣ ਤੱਕ ਦਾ ਸਾਡਾ ਤਜਰਬਾ ਵੀ ਇਹ ਸਰਕਾਰ ਦੀ ਜਿਹੜੀ ਇੱਥੇ ਬੋਲੀ ਆ, ਸਰਕਾਰ ਦਾ ਜੋ ਸਿਗਨਲ ਆ, ਜੋ ਜੋ ਸਰਕਾਰ ਦਾ ਇਸ਼ਾਰਾ, ਉਹਦੇ ਮੁਤਾਬਕ ਮੈਨੇਜਮੈਂਟ ਚੱਲ ਰਹੀ ਆ। ਸਰਕਾਰ ਦਾ ਇਸ਼ਾਰਾ ਬਹੁਤ ਮਾੜਾ, ਮੁਲਾਜ਼ਮ ਵਿਰੋਧੀ ਆ। ਕੱਲ੍ਹ ਵੀ ਉੱਥੇ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਵੱਡੀ ਰੈਲੀ ਹੋਈ ਆ ਤੇ ਆਗੂਆਂ ਨੂੰ ਮੀਟਿੰਗ ਤੇ ਸੱਦ ਲਿਆ ਢਾਈ ਵਜੇ ਤੇ ਸਰਕਾਰ ਨੇ ਦੋ ਢਾਈ ਘੰਟੇ ਉੱਥੇ ਬਿਠਾ ਕੇ ਮੀਟਿੰਗ ਨਹੀਂ ਕੀਤੀ। ਇਹਦਾ ਮਤਲਬ ਵੀ ਇੱਧਰ ਵੀ ਇਹੋ ਹੀ ਆ ਇਸ਼ਾਰਾ ਕਿ ਜਿਹੜੀ ਆ ਕੋਈ ਕਿਸੇ ਦੀ ਗੱਲ ਜਿਹੜੀ ਉਹ ਮੰਨਣੀ ਨਹੀਂ। ਬਹੁਤ ਸਾਰੇ ਸਾਡੇ ਵਾਜਬ ਮਸਲੇ ਆ, ਚਾਲੀਆਂ ਮੰਗਾਂ ਦਾ ਅਸੀਂ ਮੰਗ ਪੱਤਰ ਜਿਹੜਾ ਰਤਨ ਸੋਹਣੀ ਦੱਸ ਗਿਆ ਕਿ ਦਿੱਤਾ ਉਨੱਤੀ ਤਰੀਕ ਨੂੰ, ਤੇ ਅਸੀਂ ਅੰਦਰ ਕਿਹਾ ਗਿਆ ਕਿ ਕਿਹਾ ਕਿ ਮਤਲਬ ਜਿਹੜਾ ਸਾਨੂੰ ਤੁਸੀਂ ਕਹਿੰਦੇ ਜੇ ਵੀ ਧਰਨੇ ਤੁਸੀਂ ਗਲਤ ਲਾਉਣੇ ਆ, ਅਸੀਂ ਕਹਿੰਦੇ ਵੀ ਤੁਸੀਂ ਸਾਡਾ ਜ਼ੋਰ ਦੇਖਦੇ ਜੇ। ਜੇ ਉਨੱਤੀ ਨੂੰ ਅਸੀਂ ਤੁਹਾਨੂੰ ਮੰਗ ਪੱਤਰ ਦਿੱਤਾ ਤੇ ਵੀਹ ਨੂੰ ਜਾਂਦੇ ਅਸੀਂ ਬਿਜਲੀ ਮੰਤਰੀ ਜੀ ਦੀ ਰਿਹਾਇਸ਼ ਤੇ, ਇਹਦੇ ਵਿੱਚ ਕਿੰਨਾ ਵਕਬਾ? ਤੁਸੀਂ ਇਹੋ ਜਿਹੜਾ ਟੇਬਲ ਤੇ ਬੈਠੇ ਪਹਿਲਾਂ ਬੈਠੋ, ਉਹਦੇ ਤੋਂ ਬਾਅਦ ਹੁਣ ਅਸੀਂ ਮੰਨ ਲਓ ਜੇ ਧਰਨਾ ਰੱਖਿਆ ਤੇ ਜਿਹੜੀ ਅੱਜ ਦੋ ਵਜੇ ਮੀਟਿੰਗ ਸੀ ਬਿਜਲੀ ਮੰਤਰੀ ਨਾਲ, ਹੁਣ ਬਿਜਲੀ ਮੰਤਰੀ ਨਹੀਂ ਕਰੇਗਾ ਜੀ ਮੀਟਿੰਗ, ਉਹਨਾਂ ਕੋਲ ਸਮਾਂ ਨਹੀਂਗਾ। ਤਾਂ ਸਾਨੂੰ ਜਦੋਂ ਕਿ ਜਿਹੜਾ ਵਿਧਾਨ ਸਭਾ ਦਾ ਇਜਲਾਸ ਆ, ਜਦੋਂ ਉਹਦਾ ਉਨੱਤੀ ਤਰੀਕ ਨੂੰ ਜਾਂ ਅਠਾਈ ਨੂੰ ਐਲਾਨ ਕਰਤਾ ਪੰਜਾਬ ਸਰਕਾਰ ਨੇ ਵੀ ਪੰਜ ਨੂੰ ਬਜਟ ਪੇਸ਼ ਕਰਾਂਗੇ, ਪਹਿਲੀ ਨੂੰ ਸੈਸ਼ਨ ਜਿਹੜਾ ਉਹ ਬੁਲਾ ਲਿਆ। ਫਿਰ ਉਦੋਂ ਇਹਨਾਂ ਨੂੰ ਪਤਾ ਕਿ ਸੈਸ਼ਨ ਬੁਲਾ ਲਿਆ, ਪੰਜ ਨੂੰ ਬਜਟ ਪੇਸ਼ ਹੋਣਾ, ਮੰਤਰੀ ਸਾਹਿਬ ਵਿਹਲੇ ਨਹੀਂ, ਤੇ ਓਨੇ ਸਮੇਂ 'ਚ ਕਰ ਲੈਣ ਡਿਸਾਈਡ। ਤੇ ਜਦ ਕਿ ਸਾਨੂੰ ਲਟਕਾ ਕੇ ਰੱਖਣਾ ਵੀ ਇਹਨਾਂ ਨੂੰ ਖੱਜਲ ਖਰਾਬ ਕਰੋ, ਇਹਨਾਂ ਦੀ ਐਜੀਟੇਸ਼ਨ ਨੂੰ ਫੇਲ ਕਰੋ, ਕਮਜ਼ੋਰ ਕਰੋ, ਇਹ ਨੀਤੀ ਠੀਕ ਨਹੀਂ ਗੀ। ਅਸੀਂ ਕਹਿਣਾ ਚਾਹੁੰਦੇ ਮੈਨੇਜਮੈਂਟ ਨੂੰ ਕਿ ਇਹ ਤੁਹਾਡਾ ਜਿਹੜਾ ਇਹ ਰਵੱਈਆ ਇਹ ਲੋਕਾਂ ਨੂੰ ਪਸੰਦ ਨਹੀਂ, ਵਰਕਰ ਨੂੰ ਪਸੰਦ ਨਹੀਂ। ਬੜੀਆਂ ਦਿੱਕਤਾਂ ਦੇ ਨਾਲ ਵਰਕਰ ਜਿਹੜਾ ਇਹ ਸਿਸਟਮ ਚਲਾ ਰਿਹਾ, ਲਾਜਵਾਬ ਨੇ। ਜਦੋਂ ਅਸੀਂ ਕਿਹਾ ਬਿਜਲੀ ਘਰਾਂ ਦੀ ਉੱਥੇ ਆਈ ਆ ਗੱਲ, ਤੇ ਲਾਜਵਾਬ ਨੇ ਕਿ ਇੱਕ ਪੰਤਾਲੀ ਫੀਡਰ ਚੱਲਦੇ ਆ ਗ੍ਰਿਡ ਤੋਂ, ਕੱਲਾ ਬੰਦਾ ਰਾਤ ਨੂੰ ਕਿੰਨੇ ਉੱਥੇ ਫੋਨ ਆਉਂਦੇ ਆ, ਤੁਸੀਂ ਕਹਿੰਦੇ ਜੇ ਆਪਰੇਟਰ ਫੋਨ ਨਹੀਂ ਚੁੱਕਦਾ, ਉਹ ਕੀ ਕਰੇਗਾ? ਕਿੰਨੀਆਂ ਉੱਥੋਂ ਛੱਡ ਕਿਵੇਂ ਚੱਲਦੀਆਂ, ਇੱਕੋ ਉਦਾਹਰਨ ਦਿੱਤੀ ਲੁਧਿਆਣੇ ਦੀ। ਇਸ ਕਰਕੇ ਕੋਈ ਜਵਾਬ ਨਹੀਂ। ਤਾਂ ਦੋ ਸੌ ਪਚਾਨਵੇਂ ਬੜਾ ਉੱਨੀ ਵਾਲੇ ਸਾਥੀ ਸਾਡੇ, ਉਹਨਾਂ ਤੇ ਵੀ ਉਦਾਂ ਹੀ ਜਿਹੜਾ ਉਹ ਰਿਉੜੀਆਂ ਦੇਈ ਜਾਂਦੇ ਆ, ਕੋਈ ਮਾਮਲਾ ਹੱਲ ਕਰਨ ਦੀ ਨਹੀਂ। ਕਹਿੰਦੇ ਆ ਵੀ ਉਹਨਾਂ ਨੂੰ ਘੱਟੋ ਘੱਟ ਗੁਜ਼ਾਰੇ ਜੋਗੇ ਪੈਸੇ ਦੇ ਦਿਓ। ਉਹਨਾਂ ਦਾ ਮੁਕੱਦਮਾ ਪਤਾ ਨਹੀਂ ਦੋ ਸਾਲ ਚੱਲੇਗਾ, ਚਾਰ ਸਾਲ ਚੱਲੇਗਾ, ਉਹਦੇ ਤੋਂ ਬਾਅਦ ਹਟ ਕੇ ਉਹ ਸੁਪਰੀਮ ਕੋਰਟ ਜਾ ਸਕਦਾ, ਤੇ ਜੇ ਹਾਈ ਕੋਰਟ ਤੋਂ ਕੋਈ ਗਲਤ ਫੈਸਲਾ ਹੋ ਜੇ, ਉਹਨਾਂ ਦੇ ਖਿਲਾਫ ਹੋ ਜੇ, ਪਰ ਤੁਸੀਂ ਉਹਨਾਂ ਨੂੰ ਘੱਟੋ ਘੱਟ ਬੇਸਿਕ ਪੇ ਤੇ ਦਿਓ। ਪਰ ਨਹੀਂ, ਉਹ ਦੇ ਨਹੀਂ ਸਕਦੇ ਜੀ, ਅਸੀਂ ਅਸੀਂ ਕੋਰਟ ਦੀ ਅਵਗਿਆ ਨਹੀਂ ਕਰ ਸਕਦੇ। ਤਾਂ ਇੱਦਾਂ ਕਰ ਕਰਾ ਕੇ ਕਿਸੇ ਵੀ ਚਾਲੀ ਸਾਡੀਆਂ ਮੰਗਾਂ, ਨੌਵਾਂ ਦਸਾਂ ਤੇ ਚਰਚਾ ਹੋਈ ਆ। ਚਰਚਾ ਦੇ ਵਿੱਚ ਵੀ ਕੁਝ ਉਹਨਾਂ ਨੇ ਬਹੁਤਾ ਸਿੰਸੀਅਰ ਹੋ ਕੇ ਬਹੁਤਾ ਪੱਲੇ ਕੁਝ ਨਹੀਂ ਪਾਇਆ। ਤਾਂ ਅਸੀਂ ਸਮਝਦੇ ਹਾਂ ਬਈ ਸਾਨੂੰ ਸਵੇਰ ਦਾ ਜਿਹੜਾ ਧਰਨਾ, ਰਤਨ ਸਿੰਘ ਹੋਣੀ ਵੀ ਦੱਸ ਗਏ ਆ, ਸਾਰੀ ਲੀਡਰਸ਼ਿਪ ਅਸੀਂ ਇੱਥੇ ਇਕੱਠੇ ਆ। ਹੁਣੇ ਆ ਸਮਾਪਤੀ ਤੋਂ ਬਾਅਦ ਅਸੀਂ ਇਹ ਮੈਸੇਜ ਕਨਵੇ ਕਰੀਏ, ਲੋਕ ਤਿਆਰ ਬੈਠੇ ਆ ਤੇ ਇੱਥੇ ਕੱਲ ਨੂੰ ਆਪਦਾ ਪੂਰਾ ਤਾਣ ਲਾ ਕੇ ਸਾਡੀ ਲੀਡਰਸ਼ਿਪ ਜਿਹੜੀ ਆ ਥੱਲਿਓਂ ਆਪਣੇ ਵਰਕਰ ਨੂੰ ਲੈ ਕੇ ਆਵੇ। ਉਹਦੇ ਤੋਂ ਬਾਅਦ ਤੇਰਾਂ ਨੂੰ ਕੱਲ ਐਲਾਨ, ਪਹਿਲਾਂ ਹੀ ਆਲਰੇਡੀ ਸਾਡਾ ਐਲਾਨ ਆ, ਤੇ ਕੱਲ ਅਸੀਂ ਮਤਲਬ ਜਿਹੜਾ ਇਹ ਇੱਥੋਂ ਅਨਾਉਂਸ ਕਰਾਂਗੇ ਵੀ ਤੇਰਾਂ ਨੂੰ ਅਸੀਂ ਚੱਲਾਂਗੇ ਸੰਗਰੂਰ। ਫਿਰ ਦੇਖੇ ਮੈਨੇਜਮੈਂਟ ਵੀ ਕਿਵੇਂ ਸਾਨੂੰ ਇਹਨਾਂ ਨੇ ਰੋਕਣਾ, ਜੇ ਸਾਨੂੰ ਅੰਦਰ ਕਰਨਾ, ਜੋ ਕਰਨਾ ਇਹਨਾਂ ਨੇ ਕਰਨ, ਅਸੀਂ ਪੂਰੇ ਤਿਆਰ ਬੈਠੇ ਹਾਂ। ਇਹਨਾਂ ਨੇ ਗਰਮੀ ਦਾ ਸੀਜ਼ਨ ਆਉਣ ਵਾਲਾ, ਕਿਵੇਂ ਪੁੱਠ ਕਿਹਾ ਅਸੀਂ ਵੀ ਪੁੱਠੇ ਲਮਕ ਲਮਕ ਕੇ ਬਿਜਲੀ ਚਾਲੂ ਕਰ ਰਹੇ ਆ ਵਰਕਰ, ਅੱਜ ਦੀ ਤਰੀਕ ਇੰਨੀ ਮੰਦੀ ਹਾਲਤ ਆ ਤੇ ਵਰਕਰ ਸਾਡੇ ਉੱਥੇ ਸੜ ਸੜ ਕੇ ਥੱਲੇ ਡਿੱਗੀ ਜਾਂਦੇ ਆ, ਕੋਈ ਮੁੱਲ ਨਹੀਂ ਕਿਸੇ ਦਾ, ਕਿਸੇ ਨੂੰ ਕਰੋੜ ਮਿਲੀ ਜਾਂਦਾ, ਕਿਸੇ ਨੂੰ ਕੋ ਮਿਲੀ ਜਾਂਦਾ, ਕਿਸੇ ਨੂੰ ਕੋ ਮਿਲੀ ਜਾਂਦਾ। ਸਾਡੇ ਵਾਲਿਆਂ ਨੂੰ ਸੀ ਐਚ ਪੀ ਕਾਮਾ ਅਜੇ ਪਰਸੋਂ ਚੌਥੇ ਉੱਥੇ ਰੋਪੜ ਡਿੱਗਾ ਪੱਕੇ ਥਾਂ ਦੇ ਤੇ ਵਿਚਾਰਾ ਉੱਥੇ ਜਾਨ ਦੇ ਗਿਆ, ਕਿੰਨਾ ਸਾਰਾ ਲਹੂ ਦਾ ਛੱਪੜ ਲੱਗਾ, ਕੀ ਉਹਦਾ ਮੁੱਲ ਪਊਗਾ ਜੀ? ਇਸ ਕਰਕੇ ਅਸੀਂ ਨਹੀਂ ਚਾਹੁੰਦੇ ਟਕਰਾਅ ਦਾ ਮਾਹੌਲ, ਨਾ ਅਸੀਂ ਚਾਹੁੰਦੇ ਇਹ ਇਹ ਸਨਅਤੀ ਅਦਾਰਾ, ਅਸੀਂ ਚਾਹੁੰਦੇ ਵੀ ਇਹਦਾ ਮਾਹੌਲ ਸ਼ਾਂਤ ਰੱਖਿਆ ਜਾਵੇ। ਪਰ ਇੱਕ ਤਰਫਾ ਕਿਦਾਂ ਰਹੂਗਾ? ਇਹ ਮੈਨੇਜਮੈਂਟ ਨੇ ਦੇਖਣਾ ਲਾਰੇ ਲੱਪੇ ਵਾਲੀ ਨੀਤੀ ਪਤਾ ਥੋੜੇ ਚੱਲੇਗੀ। ਸੋ ਇਹਨਾਂ ਨੂੰ ਤਕਲੀਫ ਆ, ਅਸੀਂ ਇਕੱਠੇ ਹੋਏ ਆ, ਤੁਸੀਂ ਸਾਰੇ ਵਧਾਈ ਦੇ ਪਾਤਰ ਜੀ। ਤੇ ਅਸੀਂ ਸਮਝਦੇ ਵੀ ਸਵੇਰੇ ਇਹ ਸਾਡੀਆਂ ਭੈਣਾਂ ਨੇ, ਇਹਨਾਂ ਦਾ ਵੀ ਬਸ ਪੋਸਟਾਂ ਨਹੀਂ ਉੱਥੇ ਬਣਾਉਣੇ ਆ ਜੀ, ਨਵੀਆਂ ਪੋਸਟਾਂ ਦੀ ਰਚਨਾ ਨਹੀਂ ਕਰ ਸਕਦੇ ਜੀ ਅਸੀਂ ਨਵੀਆਂ ਨਿਯੁਕਤੀਆਂ ਲਈ। ਤੇ ਕੀ ਕਰਨਾ ਜੀ? ਅਸੀਂ ਕਹਿੰਦੇ ਵੀ ਜਿੱਥੇ ਲੋੜ ਆ, ਇੰਪਲਾਈ ਦੀ ਲੋੜ ਆ, ਤੇ ਕੀ ਕਰਨਾ ਪੋਸਟਾਂ ਰਚਨਾ ਨਹੀਂ ਤੇ ਕਦੋਂ ਦੇ ਮੰਗ ਕਰਦੇ ਆ ਵੀ ਇਹ ਪੋਸਟਾਂ ਦੀ ਰਚਨਾ ਕਰੋ, ਤੁਸੀਂ ਵਾਇਲੈਂਸ ਕਰੀ ਜਾਂਦੇ ਜੀ, ਉਲਟਾ ਕੰਮ ਫੇਰ ਪਾਇਆ। ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ, ਤੁਸੀਂ ਗੱਲ ਨੂੰ ਧਿਆਨ ਨਾਲ ਸੁਣਿਆ। ਤਾਂ ਜੇ ਕੋਈ ਸਾਥੀ ਹੋਰ ਨੇ ਵੀ ਕੋਈ ਮੈਸੇਜ ਦੇਣਾ ਨਹੀਂ ਤਾਂ ਫਿਰ ਆਪਾਂ ਮੈਸੇਜ ਥੱਲੇ ਕਨਵੇ ਕਰੀਏ ਵੀ ਸਾਡੀ ਗੱਲਬਾਤ ਜਿਹੜੀ ਉਹ ਟੁੱਟ ਗਈ ਹੈ।
ਫਤਿਹ ਕਰਾਉਣ ਲਈ।
ਹੈਂ? ਫਤਿਹ ਫਤਿਹ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਮੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਮੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੁਆਇੰਟ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।